ਲੋਣੀ ਆ ਹਾਂ ਉਹਨੇ ਸਾਡੀ ਕਮੇਟੀ ਘੋਟ ਲਈ ਮੰਮੀ ਮੇਰੀ ਨੇ ਜਾ ਕੇ ਉਹਦੀ ਗਿੱਚੀ ਘੋਟ ਲਈ ਉਦੋਂ ਤੋਂ ਤਰੀਕਾ ਪੈਣ ਰਹੀਆਂ ਨਹੀਂ ਨਹੀਂ ਵੀ ਇਦਾਂ ਕਿਸੇ ਦੀ ਕਮੇਟੀ ਨਹੀਂ ਘੁੱਟਣੀ ਚਾਹੀਦੀ ਅਗਲਾ ਬੰਦਾ ਕੀਤਾ ਕਿੱਦਾਂ ਔਖਾ ਸੌਖਾ ਹੋ ਕੇ ਪੌਂਦਾ ਚਲੋ ਆਗੇ ਸਾਰੇ ਜਣੇ ਕਰੀਏ ਬੋਲੀ ਸ਼ੁਰੂ 5 ਕਿ ਮਿੰਟ ਰੁਕ ਜਾਓ ਭੈਣ ਜੀ ਕਮੇਟੀ ਜੁਕ ਨੇਲੇ ਦੇ ਬਾਹਰ ਘਲੋਤੇ ਆ ਸਾਰਿਆਂ ਨੂੰ ਸਾਸਤ੍ਰੀ ਕਾਲ ਜੀ ਸਾਸਤ੍ਰੀ ਕਾਲ ਜੀ ਤੁਸੀਂ ਤਾਈ ਰਤੋ ਦੇ ਬੇਟੇ ਹਾਂਜੀ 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 ਚਲੋ ਬੈਠੋ ਬੋਲੀ ਸ਼ੁਰੂ ਕਰੀਏ ਆ ਵੇਖੋ ਭਾਈ 5000 ਘਟੇ ਤੋਂ ਬੋਲੀ ਸ਼ੁਰੂ ਹੋਣੀ ਜੇ ਤੇ ਜਿੰਨੇ ਵੀ ਕਮੇਟੀ ਚੁੱਕੀ ਉਹਨੂੰ ਪੰਜਾ ਦੇਣਾ ਬਾਅਦ ਕਮੇਟੀ ਮਿਲਣੀ ਜੇ ਇਹ ਭੈਣ ਜੀ ਪਹਿਲਾਂ ਨਹੀਂ ਮਿਲ ਸਕਦੀ ਨਹੀਂ ਨਹੀਂ ਨੇ ਦਿਨ ਤੇ ਲੱਗ ਹੀ ਜਾਂਦੇ ਆ ਹਰ ਇੱਕ ਨੇ ਆਪਣੀ ਤਨਖਾਹ ਆਈ ਤਾਂ ਪੈਸੇ ਦੇਣੇ ਹੁੰਦੇ ਆ ਨਹੀਂ ਥੋੜੇ ਬੋਤੇ ਪੈਸੇ ਹੀ ਪਹਿਲਾਂ ਮਿਲ ਜਾਣ ਚਲੋ ਵੇਖ ਲੈਨੇ ਆ ਪਹਿਲਾਂ ਬੋਲੀ ਤੇ ਸ਼ੁਰੂ ਕਰੋ 5000 ਸਰਕਾਰੀ ਬੋਲੀ 5000 ਚਲੋ ਮੇਰਾ 6000 ਜੀ 6000 7000 ਰੁਪਏ ਨਹੀਂ ਮੇਰਾ 8000 10000 ਮੇਰਾ 10000 11000 11000 ਮੇਰਾ 12000 ਜੇ 15 ਕਰ ਲਿਓ 16000 ਜੇ 20000 20000 21000 ਜੇ ਭੈਣ ਜੀ 21000 ਕੀ ਕਰ ਦੋ ਭੈਣ ਜੀ 30000 31 ਕਰ ਦਿਓ ਭੈਣ ਜੀ 31000 40 ਕਰ ਦਿਓ ਭੈਣ ਜੀ 40000 ਭਾਜੀ ਮੈਂ ਕਮੇਟੀ ਦੀ ਬੋਲੀ ਚ ਆ ਮੈਂ ਤੁਹਾਨੂੰ ਘਰ ਤੋਂ ਫੋਨ ਤੋਹੀ ਥੋੜਾ ਜਿਹਾ ਟਾਈਮ ਤੇ ਦਿਓ ਮੈਂ ਅੱਜ ਕੰਮ ਹੋ ਜਾਊਗਾ ਕੋਈ ਗੱਲ ਨਹੀਂ ਕੋਈ ਚੱਕਰ ਨਹੀਂ ਹਾਂਜੀ ਹਾਂਜੀ ਕਿੰਨੀ ਕਮੇਟੀ ਪੈਂਜੀ ਇਹਨਾਂ ਦੀ 40000 40000 ਮੇਰਾ 40300 ਜੇ 40300 50 ਕਰ ਦੋ ਪੂਰਾ ਪੈਂਜੀ 50000 ਮੇਰਾ 50200 ਜੀ 50200 55 ਕਰ ਦੋ ਭੈਣ ਜੀ ਬਸ ਕਰ ਕਿੰਨੀ ਜੀ ਵਧਾਉਣੀ ਆ ਮੇਰਾ 20 ਸਾਲ ਦਾ ਤਜਰਬਾ ਆਂਦਾ 60000 ਤੱਕ ਕਮੇਟੀ ਬਚਾਉਣੀ ਹੈ ਜੀ ਉਹਨੇ 55000 ਇਹ ਵੀਰ ਜੀ ਹੁਣਾਂ ਦਾ ਹੋ ਗਿਆ ਜੀ 55000 ਹਾਂਜੀ ਮੇਰਾ ਭੈਣ ਜੀ 100 ਮੰਦਾ ਹੱਥ ਰੱਸਾ ਤੇ ਸਿਰੇ ਤੇ ਗੰਢ ਜਿਕਾ ਦੋ ਕਮੇਟੀ ਵੀਰ ਜੀ ਹੁਣਾਂ ਨੂੰ ਇਹਨਾਂ ਨੂੰ ਲੱਗਦਾ ਜ਼ਿਆਦਾ ਜ਼ਰੂਰਤ ਆ ਔਰ ਫਿਰ ਜ਼ਰੂਰਤ ਵਾਲੀ ਕੋ ਗੱਲ ਨਹੀਂ ਜੇ ਤੈਨੂੰ ਲੋੜਿਆ ਨਾ ਤੇ ਤੂੰ ਰੱਖ ਲੈ ਕੋਈ ਗੱਲ ਨਹੀਂ ਮੈਂ ਅਗਲੀ ਕਿਤੇ ਚੁੱਕ ਲੂੰਗਾ ਨਹੀਂ ਵੀਰ ਜੀ ਨਹੀਂ ਲੋੜਨੀ ਕਿ ਮੈਨੂੰ ਤੂੰ ਹੀ ਲੁੱਟੋ ਨਿਆਰੇ ਉਹ ਤਾਂ ਤਾਂ ਨਿਆਰੇ ਨੂੰ ਯਾਰੀ ਲੁੱਟੋ ਲੁੱਟੋ ਹਣ ਫਿਰ ਤੂੰ ਲੋਟ ਲਾ 5000 ਘੱਟ ਦੇ ਦੇ ਦੀ ਮੈਨੂੰ ਮੈਂ ਤੈਨੂੰ ਤੋਂ ਕਿਆ ਹੀ ਬੋਲੀ ਵਧਾਉਣਾ ਮੈਂ ਤੇ ਤੈਨੂੰ ਰੋਕ ਨਹੀਂ ਵਿੜਿਆ ਉਦੋਂ ਤੂੰ ਟੁੱਟੇ ਸਤਰੂ ਵਧੀਆ ਨਾ ਉਹਦਾ ਹੀ ਮਾਰਲਾ ਤਰਲਾ ਸ਼ਾਇਦ ਗੱਲ ਬਣ ਜੇ ਉਹਦਾ ਤਰਲਾ ਮੈਂ ਕੀ ਕਰਾਂ ਉਹ ਕਮੇਟੀ ਚੁੱਕਣ ਥੋੜਾ ਆਇਆ ਸੀ ਉਹ ਤੇ ਭਲਾ ਮਾਨਸ ਰਿਆ ਬਣ ਕੇ ਨਾ ਆਪਾਂ ਨੂੰ ਛਦਾਈ ਬਣਾ ਗਏ ਤੇ ਕਮੇਟੀ ਚ ਕਾ ਗਿਆ ਹੀ ਉਹ ਵੀ ਭਾਣ ਜੀ ਦੱਸਿਓ ਮੈਨੂੰ ਕਮੇਟੀ ਕਿੰਨੀ ਆਉਣੀ ਹੈ ਕਮੇਟੀ ਆਪਣਾ ਬਣੀ ਜੇ 55000 ਕਟਾ ਤੇ ਵੀ ਮੈਂਬਰ ਆਪਣਾ 2250 ਰੁਪਏ 2250 ਜੀ ਠੀਕ ਹੈ ਜੀ ਹਾਂ ਤੋਂ ਹੇ ਯਾਰ ਹਾਂ ਲੱਗੋ ਹਾਂ ਅੱਡੇ ਬਾਈਕ ਕਮੇਟੀ ਭੈਣ ਜੀ ਨਾਲ ਨਾਲ ਹੀ ਦੀ ਬੜੀ ਚੰਗੀ ਹੁੰਦੀ ਆ ਹਾਂਜੀ ਹਾਂਜੀ ਮੇਲੇ ਆਮੋਲੇ ਵਾਲੇ ਦੇਣ ਆ ਮੁਰਕੇ ਚਿਰ ਵਰਤੇ ਉੱਤੇ ਜਾਂਦੇ ਆਪਾਂ ਹਾਂਜੀ ਲਿਆਓ ਜੀ ਉੱਦਾਂ ਭਾਜੀ ਕਮੇਟੀ ਦੇ ਘਾਟੇ ਵਾਲੇ ਰਿਕਾਰਡ ਹੀ ਟੁੱਟ ਗਏ ਜੇ ਆਰ ਕੀ ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਤੁਸੀਂ ਤੇ ਆਪ ਲੋਕਾਂ ਨੂੰ ਵੀ ਅੱਜੀ ਪੈਸੇ ਦਿੰਦੇ ਜੇ ਤੇ ਤੁਹਾਨੂੰ ਕਿ ਲੋੜ ਹੀ ਇਨੇ ਘਾਟੇ ਤੇ ਕਮੇਟੀ ਚੁੱਕਣ ਦੀ ਭੈਣ ਜੀ ਪਾਣੀ ਮਿਲੂਗਾ ਘਟਕ ਪਾਣੀ ਮੈਂ ਲਿਆ ਦੇਨੀ ਆ ਮੈਨੂੰ ਚੱਕਰ ਆਉਂਦੇ ਆ ਮਾਸਾ ਘਰ ਗਾਂ ਘਾ ਰਾਂਗਾ ਕੋਈ ਨਾ ਕੋਈ ਨਾ ਘਰ ਆਣਾ ਮੈਨੂੰ ਗਾਂ ਕਰਕੇ ਆਵੀ ਪਰ ਗੱਲ ਗਾਂ ਨਾ ਕਰੇ ਇੱਥੋਂ ਵਾਲੀ ਕੋਈ ਵੀ ਭਗਲੇ ਆ ਤੂੰ ਪਾਣੀ ਪੀ ਮੈਂ ਕਿ ਤੂੰ ਕੋਈ ਗੱਲ ਕਰਨੀ ਹੈ ਹਾਂਜੀ ਹਾਂਜੀ ਭਾਜੀ ਭਾਜੀ ਪੈਸੇ ਦਾ ਪ੍ਰਬੰਧ ਕਰਨੀ ਆਇਆ ਮੈਂ ਕਮੇਟੀ ਚੁੱਕਣ ਆਇਆ ਮੈਂ ਲੱਖ ਦੀ ਹਾਂਜੀ ਭਾਜੀ ਤੁਹਾਨੂੰ 30000 ਚਾਹੀਦਾ ਕੇ ਜਾਨ ਚਾਹੀਦੀ ਹੈ ਜ਼ਬਾਨ ਜਦੋਂ ਕਰ ਲਈ ਐ ਮੈਂ ਹੋਰ ਕਿਹੜੀ ਗੱਲ ਐ ਜਬਾਨ ਤੋਂ ਨਹੀਂ ਮੈਂ ਭਜਦਾ ਹਾਂਜੀ ਅੱਗੇ ਸਾਰੇ ਘਟ ਜੇ ਲੰਗ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਬੈਠੋ ਬੈਠੋ ਭਾਈ ਬੈ ਜਾ ਨਹੀਂ ਬਹੁਤ ਹੁਣੇ ਲੱਗਦਾ ਸਾਰੇ ਇਕੱਠੇ ਹੋਏ ਹਾਂ ਬਸ ਤੁਹਾਨੂੰ ਹੀ ਢਿਕਣ ਦੇ ਸਾਂ ਕਰੀਏ ਸ਼ੁਰੂ 5000 ਘਟੇ ਤੋਂ ਬੋਲੀ ਸ਼ੁਰੂ ਹੋਣੀ ਜੇ ਤੇ ਜਿੰਨੇ ਕਮੇਟੀ ਚੁੱਕੀ ਉਹਨੂੰ ਪੈਸੇ ਮਿਲਣੇ ਜੇ ਪੰਜਾ ਦਿਨਾਂ ਬਾਅਦ ਭੈਣ ਜੀ ਥੋੜੇ ਜਿਹਾ ਪਹਿਲਾਂ ਨਹੀਂ ਮਿਲ ਸਕਦੇ ਨਹੀਂ ਨਹੀਂ ਇਨੇ ਦਿਨ ਤੇ ਲੱਗ ਹੀ ਜਾਂਦੇ ਆ ਹਰੇਕ ਨੇ ਤਨਖਾਹ ਆਈ ਤਾਂ ਪੈਸੇ ਦੇਣੇ ਹੁੰਦੇ ਆ ਮੈਂ ਥੋੜੇ ਜਿਹਾ ਪੈਸੇ ਭਾਵੇਂ ਪਹਿਲਾਂ ਮਿਲ ਜਾਣਾ ਚਲੋ ਵੇਖ ਲੈਨੇ ਆ ਪਹਿਲਾਂ ਬੋਲੀ ਤੇ ਦਿਓ ਕਰੀਏ ਸ਼ੁਰੂ ਭਾਈ 5000 5000 ਤੇ ਮੇਰਾ 6000 ਜੀ ਆ ਵੀਰ ਜੀ ਨਾਲ ਮੜ ਕੇ 7000 ਕਹਿ ਦੇਣਾ ਵਾ ਤੇ ਮੇਰਾ ਫਿਰ 8000 ਜੀ ਵੀਰ ਮੈਂ ਤਾਂ ਭੁੱਲਿਆ ਹੀ ਨਹੀਂ ਤੇਰੇ ਬੋਲੀ ਪਿਛਲੀ ਵਾਰ ਸੀ ਮੈਨੇ ਦੇ ਹੀ ਦਿੱਤੀ ਤੁਸੀਂ ਮੈਨੂੰ ਕਿਹੜੀ ਕਰਜ਼ ਵਰਤ ਲਈ ਆ ਉੰਨੇ ਵੀ ਸਾਰੇ ਆਪਣੀ ਉੱਥੇ ਲਾਈ ਆਜੇ ਘਰੋਂ ਪਤਾ ਨਹੀਂ ਕਿੰਨੇ ਕਿ ਲੱਗਣੇ ਤੇਰੇ ਭੈਣ ਜੀ 6000 ਤੜਕੇ ਆ ਹੈਗਾ ਕੋਈ ਹੋਰ ਹਾਂਜੀ ਬੋਲੋ ਕੋਈ ਦਿਓ ਬੋਲੀ ਠੀਕ ਆ ਫਿਰ 6000 ਘਾਟੇ ਤੇ ਕਮੇਟੀ ਤੁਹਾਡੀ ਹੋਗੀ ਚਲੋ ਮੇਰੀਆਂ ਮੈਨੂੰ ਦੇ ਦਿਓ ਤੇ ਕਮੇਟੀ ਭੈਣ ਜੀ ਵਿੱਚੋਂ ਹੀ ਕੱਟ ਲਿਓ ਠੀਕ ਆ ਚਲੋ ਮੇਰਾ ਕੰਮ ਨਿਪੜਿਆ ਮੈਂ ਲੱ ਜਾਵਾਂ ਫੇਰ ਹੋਰ ਕੰਮ ਕਰੀਏ ਹਾਂਜੀ ਕਮੇਟੀ ਦੀਗੀ ਜਦੋਂ ਕਿਸੇ ਨੇ ਬੋਲੀ ਨਹੀਂ ਦਿੱਤੀ ਫਿਰ ਇਹਨਾਂ ਦੀ ਹੋਣੀ ਹੀ ਲੇਕੋ ਕਮੇਟੀ ਹੈ ਜੀ ਹਾਂ ਇੱਕੋ ਹੀ ਹੀ ਪੱਕਾ ਇੱਕੋ ਕਮੇਟੀ ਆਹੋ ਭਰਾਵਾ ਇੱਕੋ ਹੀ ਹੀ ਸ਼ੁਕਰਿਆ ਗਲੋਂ ਰੱਥਾ ਇਹਦੇ ਅਗਲੇ ਬੰਦਲੀ ਨਰ ਬਿਮਾਰੀ ਦਾ ਘਰ ਇਹਨੇ ਤਾਂ ਅੱਗੇ ਇੱਕ ਮਰਨੇ ਪਾਇਆ ਕਮੇਟੀ ਟਾਈਮ ਨਾ بچਾਇਓ ਸਾਰੇ ਜਣੇ ਓ ਹੈਲੋ ਵੀਰ ਆਦੂ ਚੰਗਾ ਕੀਤਾ ਹੀ ਇਹਦੇ ਠੱਗ ਜੇ ਕਿਤੇ ਪੱਲੇ ਨਹੀਂ ਕੋਹ ਪੈਣ ਦਿੰਦੇ ਤੂੰ ਦੇ ਇਹਨਾਂ ਨੂੰ ਧਰ ਨਹੀਂ ਪਾ ਛੱਡੀ ਬੋਲਣ ਜੋਗ ਨਹੀਂ ਛੱਡਿਆ ਓਏ ਖੂ ਦੇ ਡੱਡੂ ਵਾ ਇਹੋ ਜਿਹਾਂ ਰੋਜ਼ ਵਾ ਪੈਂਦਾ ਮੇਰਾ ਇਹ ਜਿਹੇ ਤਿੰਨ ਚਾਰ ਬੰਦੇ ਹਰ ਕਮੇਟੀ 'ਚ ਹੁੰਦੇ ਆ ਜਿਨ੍ਹਾਂ ਕਮੇਟੀ ਆਪਣੀ ਅਖੀਰ ਤੇ ਚੁੱਕਣੀ ਹੁੰਦੀ ਆ ਪਰ ਐਵੇਂ ਆ ਜਾਂਦੇ ਬੋਲੀ ਵਧਾਉਣ ਕਿਸ ਗਰੀਬ ਦੀ ਕਮੇਟੀ ਖਰਾਬ ਕਰਨ ਆਉਂਦਾ ਹੀ ਇੱਕ ਜਿਨੇ ਪਹਿਲੇ ਮਹੀਨੇ ਕਮੇਟੀ ਚੁੱਕੀ ਸੀ ਹੁਣ ਇਹਨੂੰ ਬੰਦੇ ਆ ਚੁੱਕਿਆ ਹੀ ਇਹਨੂੰ ਤੇ ਆ ਫੜਿਆ ਜਿੱਦਾਂ ਮਾਮੇ ਖਾ ਰਹੇ ਹੋ ਧਰਨ ਲੱਗੇ ਹੁੰਦੇ ਆਇਆ ਕਰੀਏ ਪਤਾ ਭਲਾ ਇਹਦਾ ਹੈਲੋ ਕੀ ਗੱਲ ਹੈ ਵੀਰ ਜੀ ਹਣ ਬੜਾ ਮੂੰਹ ਵਟਿਆ ਇਹਨਾਂ ਨੇ ਰੁੱਸੇ ਕਿ ਹਨ ਉਹ ਨਹੀਂ ਨਹੀਂ ਭਾਜੀ ਰੁੱਸੇ ਨਹੀਂ ਆ ਇਹਨਾਂ ਨੂੰ ਨਾ ਬੁਲਾ ਜਾ ਪੈ ਗਿਆ ਆ ਪਿਛਲੇ ਮਹੀਨੇ ਕਮੇਟੀ ਦੀ ਬੋਲੀ ਜੀ ਦੇਣ ਗਏ ਆ ਘਰ ਆਇਆ ਤੇ ਗੁੰਮੀ ਹੋ ਗਿਆ ਗੁੰਮ ਕਿਉਂ ਨਾ ਵਾ ਕਮੇਟੀਆਂ ਦੇ ਪੈਂਦੀਆਂ ਰਹਿੰਦੀਆਂ ਵਾ ਇੱਕ ਕਮੇਟੀ ਹੋਰ ਪੈਣ ਵਾਲੀ ਲੱਖ ਵਾਲੀ ਪਾਈਏ ਇੱਕ ਇੱਕ ਆਪਣਾ ਤੇ ਮੈਜ ਹੀ ਬੜਾ ਫਸਦਾ ਵਾ ਆਹੋ ਤੂੰ ਆ ਨਾ ਹੋਣਾ ਹੁਣ ਇਹਨੂੰ ਦੋ ਜਾਣੇ ਚੁੱਕੇ ਇਹਨੂੰ ਚਾਰ ਜਾਣੇ ਚੁੱਕੇ ਪਿੰਡੋਂ ਬਾਹਰ ਕਿਉਂ ਨਹੀਂ ਖੜਦੇ ਜੇ ਕਿਤੇ ਮੇਰੀ ਬਹੁਤ ਠੀਕ ਹੁੰਦੀ ਨਾ ਚਪੇੜ ਮਾਰ ਕੇ ਮੈਂ ਤੇਰੀ ਧੌਂਦਾ ਮਣਕਾ ਤੋੜ ਦੇਣਾ ਤੋਂ ਉਨ ਤਰੀ ਹੈ ਲਮਕੀ ਹੁਣੀ ਜਿਹਾ ਮੂਸਲ ਤੋਂ ਕਦੂ ਲਮਕਿਆ ਹੁੰਦਾ ਭਾਜੀ ਜਿਆਦਾ ਨਾ ਬਲਾਓ ਇਹਨਾਂ ਨੂੰ ਡਾਕਟਰ ਨੇ ਰੈਸਟ ਦੱਸੀਆ ਇਹਨਾਂ ਨੂੰ ਕਰਾਓ ਰੈਸਟ ਨਾਲੇ ਇਹਨਾਂ ਦੱਸ ਦਿਓ ਇਹਨਾਂ ਨੂੰ ਕਿ ਆਦ ਕਿ 6000 ਹਜ਼ਾਰੀ ਕਮੇਟੀ ਚੋਂ ਕੱਢਾ ਪਿਆ ਆ ਤੇ ਉਹ ਮੈਂ ਚੁੱਕ ਲਈ ਆ ਆਹੋ ਫੇਰ ਦੇ ਕਰ ਲਈ ਰੈਸਟ ਇਹਨਾਂ ਸੁਣ ਕੇ ਕਿਤੇ ਰੈਸਟ ਨਾ ਪੀ ਸੀ ਨਾ ਹੋ ਜਾਏ ਉਹ ਫੜੋ ਇਹਨੂੰ ਕੱਢਾ ਦਾ ਸਿੰਟਰ ਚ ਦਾ ਮੂੰਹ ਪੋਟਾ ਇਹਨੂੰ ਜਾਣ ਨਾ ਦੇਓ ਵੇਖ ਲਾ ਇਹੋ ਜਿਹੇ ਬੰਦੇ ਨੇ ਪੂਰੇ ਪਿੰਡ ਨੂੰ ਚਟੀਆਂ ਪਾਈਆਂ ਹੁੰਦੀਆਂ ਜਦੋਂ ਕਿਤੇ ਇਹਨਾਂ ਨੂੰ ਆਪ